ਤੇ ਰਾਤੋਂ ਰਾਤ ਉਹ ਤਰਪਾਲ ਪਾੜ ਕੇ ਉਹ ਸਮਾਨ ਕੱਢ ਕੇ ਲੈ ਗਏ। ਇਹ ਤਾਂ ਹੁਣ ਡਰ ਲੱਗਦਾ, ਰਿਸਕ ਵੀ ਹੈਗਾ ਕਿ ਜੇ ਅਸੀਂ ਕੱਲ੍ਹ ਨੂੰ ਕੰਮ ਕਰਦੇ ਆ, ਕੱਲ੍ਹ ਨੂੰ ਸਾਨੂੰ ਉੱਦਾਂ ਹੀ ਕਿਸੇ ਨੇ, ਅੱਜ ਕੱਲ੍ਹ ਤਾਂ ਰਾਹ ਜਾਂਦੇ ਬੰਦਾ ਮਾਰ ਦਿੰਦੇ ਨੇ।
ਦੇਖਿਆ ਵੀ ਕਾਰਟ ਨੂੰ ਅੱਗ ਲੱਗੀ ਹੋਈ ਹੈ, ਜਿਹੜੀ ਰੋਜੀ ਰੋਟੀ ਹੈ, ਇੱਕ ਸੋਰਸ ਸੀਗਾ, ਉਹ ਵੀ ਬਿਲਕੁਲ ਖਤਮ ਹੋ ਚੁੱਕਿਆ ਹੈ।
ਹੁਣ ਸਾਡੀ ਰੋਟੀ ਨੂੰ ਅੱਗ ਲੱਗੀ ਆ, ਸਾਡੇ ਪੇਟ ਨੂੰ ਇੱਕੋ ਤਰੀਕੇ ਨਾਲ ਬੰਦ ਕਰ, ਪਤਾ ਨਹੀਂ ਕਿਉਂ ਇਸ ਤਰੀਕੇ ਨਾਲ ਕਰ ਰਹੇ ਨੇ ਕਿ ਸ਼ਾਇਦ ਸਾਡੀ ਤੁਸੀਂ ਅੱਜ ਅੱਗ ਲਗਾਤੀ, ਅਸੀਂ ਇੱਥੋਂ ਕਿੰਨਾ ਕੁ ਕਮਾ ਲੈਣਾ, ਕਰ ਲੈਣਾ ਹੈਗਾ, ਜਿਸ ਹਿਸਾਬ ਨਾਲ ਸਾਡਾ ਕੰਮ ਕਾਰ ਹੀ ਖਤਮ ਹੀ ਕਰ ਦਿੱਤਾ ਇੱਕ ਹਿਸਾਬ ਨਾਲ।
ਮਤਲਬ ਇਸ ਮਹੀਨੇ ਦੇ ਵਿੱਚ ਤੀ- ਤੀਜੀ ਵਾਰ ਵਾਰਦਾਤ ਹੋ ਚੁੱਕੀ ਹੈ।
ਵੀ ਇਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਕਿਹਾ ਜਾ ਰਿਹਾ, ਟੌਂਟਿੰਗ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਬਹੁਤ ਰਿਫੰਡ ਜਿਹੜਾ ਆ ਗਿਆ ਹੋਣਾ, ਬਹੁਤ ਫੰਡ ਆ ਗਿਆ ਹੋਣਾ ਹੈ।
ਕਈ ਲੋਕਾਂ ਨੇ ਮੇਰੇ ਪਾਪਾ ਨੂੰ ਫੋਨ ਕਰਕੇ ਵੀ ਕਿਹਾ ਕਿ ਤੁਹਾਡੇ ਕੋਲ ਫੰਡ ਕਾਫੀ ਇਕੱਠਾ ਹੋ ਗਿਆ ਤੇ ਤੁਸੀਂ ਹੁਣ ਕੰਮ ਕਿਉਂ ਨਹੀਂ ਕਰ ਰਹੇ? ਜੇ ਸਾਡੇ ਕੋਲ ਜ਼ਿਆਦਾ ਫੰਡ ਇਕੱਠਾ ਹੋਇਆ ਹੁੰਦਾ, ਹੁਣ ਤੱਕ ਤਾਂ ਅਸੀਂ ਆਪਣੀ ਕਾਰਡ ਸਹੀ ਕਰਵਾ ਲੈਂਦੇ।
ਮੌਜੂਦ ਹੈ ਜਿੱਥੇ ਕਿ ਤੁਹਾਨੂੰ ਦੱਸ ਦਈਏ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਫੂਡ ਕਾਰਨਰ ਹੈ, ਜਿਹਨੂੰ ਕਿ ਤੁ- ਕੁਝ ਦਿਨਾਂ ਪਹਿਲਾਂ ਜਿਹੜਾ ਹੈ ਅੱਗ ਲਾ ਕੇ ਸਾੜਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ। ਕਿਤੇ ਨਾ ਕਿਤੇ ਕਾਮਯਾਬ ਵੀ ਹੋ ਗਏ ਨੇ। ਇਹਨਾਂ ਦਾ ਜਿਹੜਾ ਵੀ ਸਮਾਨ ਸੀਗਾ, ਭਾਂਡੇ ਸੀਗੇ ਜਾਂ ਹੋਰ ਵੀ ਬਥੇਰੇ ਸਮਾਨ ਸੀਗਾ, ਉਹ ਉਹਨਾਂ ਜਿਹੜੇ ਲੈ ਕੇ ਚੱਲ ਗਏ ਨੇ। ਹੁਣ ਇਹ ਕਾਰਨ ਕੀ ਹੈ ਕਿ ਕਿਉਂ ਇੱਕ ਗਰੀਬ ਦੀ ਰੋਜੀ ਰੋਟੀ ਨੂੰ ਅੱਗ ਕਿਉਂ ਲਾਈ ਗਈ ਹੈ ਇੰਨੀ ਜ਼ਿਆਦਾ, ਉਹ ਵੀ ਰਾਤ ਦੇ ਕਹਿੰਦੇ ਵੀ ਬਾਰਾਂ ਵਜੇ ਜਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਜਿਹੜੀ ਹੈ ਅੱਗ ਲਾਈ ਗਈ ਹੈ। ਗੱਡੀ ਵਾਲੇ ਇੱਥੇ ਪਹੁੰਚੇ ਸੀਗੇ, ਕਾਰਨ ਕੀ ਹੋ ਸਕਦਾ ਹੈ? ਤੇ ਅੱਜ ਉਹਨਾਂ ਦੀ ਜਿਹੜੀ ਕੁੜੀ ਹੈ, ਇਸ ਮਤਲਬ ਕਿ ਫੂਡ ਕਾਰਨਰ ਜਿਹੜੇ ਚਲਾ ਰਹੇ ਨੇ ਦੋਨੇ ਇਹ ਮਾਂ- ਅਹ ਸੋ- ਪਿਓ ਤੇ ਧੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਪਹਿਲਾਂ ਤਾਂ ਇਹ ਦੱਸੋ ਕਿ ਕਿਉਂ ਪਹਿਲੀ ਵਾਰ ਇਹ ਚੀਜ਼ ਹਾਦਸਾ ਤੁਹਾਡੇ ਨਾਲ ਵਾਪਰਿਆ ਕਿ ਪਹਿਲਾਂ ਵੀ ਕੁਝ ਇਦਾਂ ਦੀ ਹੈਪਨਿੰਗ ਤੁਹਾਡੇ ਨਾਲ ਹੁੰਦੀ ਹੋਈ ਹੈ?
ਨਹੀਂ, ਪਹਿਲਾਂ ਤਾਂ ਕਦੇ ਅੱਜ ਤੱਕ ਹੋਇਆ ਨਹੀਂ। ਸਭ ਤੋਂ ਪਹਿਲਾਂ ਮੇਰੇ ਪਾਪਾ ਦਾ ਇੱਥੋਂ ਫੋਨ ਚੋਰੀ ਹੋ ਗਿਆ ਸੀ।
ਹੂੰ
ਫਿਰ ਉਸ ਤੋਂ ਬਾਅਦ ਅੱਧਾ ਸਮਾਨ ਤਾਂ ਇੱਥੇ ਰੱਖ ਹੀ ਜਾਂਦੇ ਸੀਗੇ, ਐਕਟਿਵਾ ਦੇ ਵਿੱਚ ਇੰਨਾ ਕੈਰੀ ਨਹੀਂ ਹੁੰਦਾ ਸੀ, ਅਤੇ ਜਿਵੇਂ ਸਿਲੰਡਰ ਵਗੈਰਾ ਰੱਖ ਜਾਣਾ ਇਹਨਾਂ ਨੇ, ਆਈਸ ਬਾਕਸ ਵਗੈਰਾ, ਵਾਟਰ ਕੂਲਰ, ਭਾਂਡੇ ਪਤੀਲੇ ਵਗੈਰਾ, ਅਤੇ ਰਾਤੋਂ ਰਾਤ ਉਹ ਤਰਪਾਲ ਪਾੜ ਕੇ ਉਹ ਸਮਾਨ ਕੱਢ ਕੇ ਲੈ ਗਏ।
ਹੂੰ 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 ਹੂੰ
ਫਿਰ ਅਸੀਂ ਚਲੋ ਕੋਈ ਗੱਲ ਨਹੀਂ ਹੈ ਨਾ, ਫਿਰ ਛੱਡਤਾ, ਅਸੀਂ ਉਸ ਗੱਲ 'ਤੇ ਏਡਾ ਗੌਰ ਨਹੀਂ ਕੀਤਾ। ਹੁਣ ਜਾਂ ਤਾਂ ਨਸ਼ੇੜੀ ਚੱਕ ਕੇ ਲੈ ਕੇ ਜਾ ਸਕਦੇ ਨੇ।
ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਸ਼ਨੀਵਾਰ ਰਾਤ ਨੂੰ ਅੱਗ ਲਗਾ ਦਿੱਤੀ ਜਾਂਦੀ ਗਿਆਰਾਂ ਕੁ ਵਜੇ ਦੇ ਕਰੀਬ।
ਜੀ।
ਮੈਨੂੰ ਕਾਲ ਆਉਂਦੀ ਆ ਇੱਥੋਂ ਕਿ ਮੱਕੜ ਭਾਜੀ ਦੀ ਕਿ ਅਸੀਂ ਮੈਂ ਇੱਧਰੋਂ ਜਾ ਰਿਹਾ ਸੀ, ਤੁਹਾਡੀ ਕਾਰਟ 'ਤੇ ਅੱਗ ਲੱਗ ਗਈ। ਉਹ ਫਿਰੋਜ਼ਪੁਰ ਜਾਣਾ ਸੀ ਉਹਨਾਂ ਨੇ, ਫਿਰੋਜ਼ਪੁਰ ਰੋਡ 'ਤੇ। ਫਿਰ ਉਸ ਤੋਂ ਬਾਅਦ ਅਸੀਂ ਉਸ ਰਾਤ ਆਏ ਨਹੀਂ। ਅਗਲੇ ਦਿਨ ਆ ਕੇ ਜਦੋਂ ਦੇਖਿਆ ਕਿ ਸੱਚੀ food cart ਸਾਡੀ ਨੂੰ ਅੱਗ ਲਗਾ ਦਿੱਤੀ ਗਈ ਆ। ਫਿਰ ਉਸ ਤੋਂ ਬਾਅਦ ਅਸੀਂ ਫਿਰ ਕਾਫੀ ਮੀਡੀਆ ਵਾਲੇ ਵੀ ਆਏ, ਉਹਨਾਂ ਨੇ ਵੀਡੀਓ ਵੀ ਸਾਡੀ ਬਣਾਈ। ਬਾਅਦ ਵਿੱਚ ਕੁਝ ਕਮੈਂਟਸ ਵੀ ਪੜ੍ਹੇ ਨੇ, ਸੁਣਨ 'ਚ ਵੀ ਇਹ ਮਿਲਦਾ ਕਿ ਇਹ ਮਜ਼ਾਕ ਕਰ ਰਹੇ, ਇਹ ਜਾਣਬੁੱਝ ਕੇ ਕਰ ਰਹੇ ਨੇ, ਸਕੈਮ ਕਰ ਰਹੇ ਨੇ, ਕਿ ਇਹਨਾਂ ਨੇ ਸ਼ਾਇਦ ਆਪੇ ਹੀ ਅੱਗ ਲਗਾਤੀ। ਕਿਹੜਾ ਬੰਦਾ ਆਪਣੀ ਰੋਟੀ ਨੂੰ ਇੱਦਾਂ ਅੱਗ ਲਗਾ ਕੇ ਖਤਮ ਕਰ ਦੂਗਾ?
ਬਿਲਕੁਲ
ਇੱਦਾਂ ਤਾਂ ਕਰ ਹੀ ਨਹੀਂ ਸਕਦਾ ਹੈਗਾ ਬੰਦਾ, ਜੇ ਚਾਰ ਸਾਲਾਂ ਤੋਂ ਅਸੀਂ ਆਪਣਾ ਕੰਮ ਕਰਦੇ ਪਏ ਹਾਂ।
ਜੀ। ਅੱਛਾ, ਜਦੋਂ ਦੇਖਿਆ ਵੀ ਕਾਰਟ ਨੂੰ ਅੱਗ ਲੱਗੀ ਹੋਈ ਹੈ, ਜਿਹੜੀ ਰੋਜੀ ਰੋਟੀ ਹੈ, ਇੱਕ ਸੋਰਸ ਸੀਗਾ, ਉਹ ਵੀ ਬਿਲਕੁਲ ਖਤਮ ਹੋ ਚੁੱਕਿਆ ਹੈ, ਕਿਸ ਤਰੀਕੇ ਦਾ ਮਤਲਬ ਫੀਲ ਹੋਇਆ, ਕਿੰਨਾ ਕੁ ਦੁੱਖ ਲੱਗਿਆ ਸੀ ਉਸ ਚੀਜ਼ ਲਈ?
ਹੁਣ ਸਾਡੀ ਰੋਟੀ ਨੂੰ ਅੱਗ ਲੱਗੀ ਆ, ਸਾਡੇ ਪੇਟ ਨੂੰ ਇੱਕੋ ਤਰੀਕੇ ਨਾਲ ਬੰਦ ਕਰ ਕਿ ਇਹ ਖਾ ਨਾ ਸਕਣ, ਆਪਣਾ ਕੰਮ ਨਾ ਕਰ ਸਕਣ, ਇਹ ਗਾਂਹ ਨਾ ਵਾ। ਸਾਡੀ ਇਸ ਕਾਰਟ ਤੋਂ ਕਿਹੜਾ ਅਸੀਂ ਕੋਈ ਵੱਡਾ ਮਹਿਲ ਪਾ ਲੈਣਾ ਜਾਂ ਕੁਛ, ਆਪਣਾ ਤਾਜ਼ਾ ਖਾਣਾ, ਤਾਜ਼ਾ ਕਮਾਉਣਾ। ਪਰ ਕਈ ਲੋਕਾਂ ਦੇ ਵਹਿਮ ਹੈਗੇ ਨੇ ਕਿ ਸ਼ਾਇਦ ਇਹਨਾਂ ਨੂੰ ਇਨਕਮ ਜ਼ਿਆਦਾ ਹੋ ਰਹੀ ਆ, ਪਰ ਉਹੀ ਡੇਲੀ ਦਾ ਜੇ ਬੰਦਾ ਚਾਰ ਪੰਜ ਸੌ ਕਮਾ ਰਿਹਾ, ਉਹਦੇ ਉਹਦੇ 'ਚ ਖਰਚੇ ਵੀ ਬਹੁਤ ਹੈਗੇ ਨੇ।
ਹੂੰ
ਠੀਕ ਹੈ, ਸਮਾਨ ਲੈ ਕੇ ਆਉਣਾ ਸਾਰਾ, ਗਰੋਸਰੀ ਦਾ ਵੀ ਦੇਖਣਾ ਹੁੰਦਾ। ਪਰ ਹੁਣ ਜਿਨ੍ਹਾਂ ਨੇ ਵੀ ਇਹ ਜਾਣ ਕੇ ਕੀਤਾ, ਇਹ ਸੱਚੀ ਕੀ ਥੋਟ ਸੀ ਉਹਨਾਂ ਦਿਮਾਗ 'ਚ, ਕਿਉਂ ਕੀਤਾ, ਰੱਬ ਜਾਣਦਾ ਉਸ ਚੀਜ਼।
ਹੂੰ ਜੀ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਕਾਰਟ ਨੂੰ ਚਲਾਉਂਦੇ ਹੋਏ? ਕਿੰਨਾ ਲਗਭਗ ਅੱਜ ਕਿੰਨੇ ਟਾਈਮ ਹੋ ਗਿਆ ਕਿ ਪਹਿਲਾਂ ਇਹ ਚੀਜ਼ ਤੁਹਾਡੇ ਨਾਲ ਵਾਪਰੀ ਹੈ? ਉਸ ਤੋਂ ਪਹਿਲਾਂ ਕਿਸੇ ਨਾਲ ਕੋਈ ਲੜਾਈ ਜਾਂ ਕੋਈ ਰੰਜਿਸ਼ ਵਗੈਰਾ ਹੋਵੇ?
ਨਹੀਂ, ਰੰਜਿਸ਼ ਹੋਇਆ ਤੇ ਕੋਈ ਹੈ ਨਹੀਂ ਸੀਗੀ, ਤੇ ਆਪਾਂ ਤੇ ਜਿਹੜਾ ਗਾਹਕ ਆਉਂਦੇ ਸੀ ਜੀ ਕਰਕੇ ਬੁਲਾਈ ਸੀ, ਜੀ ਕਰਕੇ ਮਤਲਬ ਕਿ।
ਜੀ। ਤੇ ਕਿੰਨਾ ਟਾਈਮ ਹੋ ਗਿਆ ਇਸ ਕਾਰਟ ਨੂੰ ਸਟਾਰਟ ਕੀਤੇ?
ਇਹ ਮਤਲਬ ਕਿ ਲੋਕਡਾਊਨ 'ਚ ਸਟਾਰਟ ਕੀਤਾ ਸੀਗਾ।
ਲੋਕਡਾਊਨ ਤੋਂ ਸਟਾਰਟ ਕੀਤੀ ਹੈ।
ਹਾਂਜੀ, ਪਹਿਲੇ
ਅੱਛਾ, ਪਹਿਲਾਂ ਤੁਹਾਡਾ ਮਤਲਬ ਕਿ ਫੋਨ ਵੀ ਚੋਰੀ ਹੋਇਆ ਸੀਗਾ?
ਫੋ- ਪਹਿਲੇ ਫੋਨ ਚੋਰੀ ਹੋਇਆ ਸੀਗਾ।
ਜੀ।
ਮਤਲਬ ਇਸ ਮਹੀਨੇ ਦੇ ਵਿੱਚ ਤੀ- ਤੀਜੀ ਵਾਰ ਵਾਰਦਾਤ ਹੋ ਚੁੱਕੀ ਹੈ।
ਤੀਜੀ ਵਾਰੀ ਵਾਰਦਾਤ ਹੋਈ ਹੈ। ਪਹਿਲੀ ਵਾਰਦਾਤ ਕੀ ਸੀਗੀ?
ਪਹਿਲੇ ਸੀਗੇ ਮਤਲਬ ਮੋਬਾਈਲ ਚੱਕ ਕੇ ਲੈ ਗਏ ਸੀਗੇ ਇੱਥੋਂ, ਤੇ ਉਸ ਤੋਂ ਬਾਅਦ ਇੱਥੋਂ ਚਾ ਤਰਪਾਲ ਫਾੜੀ ਹੋਈ ਹੈ।
ਜੀ ਜੀ।
ਉਹ ਫਿਰ ਦੋ ਦਿਨ ਨਿਕਲੇ ਆ, ਸਮਾਨ ਸਾਰਾ ਕ- ਕੱਢ ਕੇ ਲੈ ਗਏ ਪਹਿਲੇ।
ਜੀ।
ਉਸ ਤੋਂ ਬਾਅਦ ਤੀਜੀ ਵਾਰੀ ਅੱਗ ਲਗਾਈ ਹੈ।
ਤੀਜੀ ਵਾਰੀ ਅੱਗ ਲਾਤੀ ਹੈ।
ਹਾਂਜੀ ਹਾਂਜੀ।
ਤੇ ਕੀ ਹੋ ਸਕਦਾ ਮੈਮ ਕਿ ਤੀਜੀ ਵਾਰੀ ਮਤਲਬ ਕਿ ਤੁਹਾਡੇ ਅੱਗ ਲਾਤੀ ਹੈ, ਜਦੋਂ ਪਹਿਲਾਂ ਤੁਹਾਡਾ ਫੋਨ ਚੱਕਿਆ, ਤੁਸੀਂ ਪਹਿਲਾਂ ਕੋਈ ਮਤਲਬ ਕਿ ਕਿਸੇ ਨੂੰ ਕਿਹਾ ਜਾਂ ਕੋਈ ਮਤਲਬ ਕਿ ਕੰਪਲੇਂਟ ਵਗੈਰਾ ਦਰਜ ਕਰਾਈ ਸੀ?
ਫੋਨ ਮੇਰੇ ਪਾਪਾ ਜੀ ਵੀ ਕੁਝ ਬਣਾ ਰਹੇ ਨੇ, ਫੋਨ ਇੱਥੇ ਹੀ ਰੱਖਤਾ, ਠੀਕ ਹੈ। ਫਿਰ ਉਸ ਤੋਂ ਬਾਅਦ ਪਤਾ ਨਹੀਂ ਕਸਟਮਰ ਵੀ ਸੀਗੇ, ਕੌਣ ਚੱਕ ਕੇ ਲੈ ਗਿਆ ਕੌਣ ਨਹੀਂ, ਇਹ ਤਾਂ ਪਤਾ ਨਹੀਂ, ਹੁਣ ਰੱਬ ਜਾਣਦਾ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਇੰਨਾ ਧਿਆਨ ਨਹੀਂ ਦਿੱਤਾ, ਚਲੋ ਕੋਈ ਉੱਦਾਂ ਹੀ ਹੱਥ ਮਾਰ ਕੇ ਨਸ਼ੇੜੀ ਲੈ ਗਿਆ।
ਹੂੰ ਹੂੰ
ਅਤੇ ਫਿਰ ਉਹ ਜਦੋਂ ਸਮਾਨ ਰਾਤੋਂ ਰਾਤ ਚੁੱਕ ਕੇ ਲੈ ਗਏ, ਕਿਉਂਕਿ ਇੱਥੇ ਇੱਥੇ ਹੀ ਸ਼ੁਰੂ ਤੋਂ ਲਗਾ ਲਗਾਉਂਦੇ ਆ ਰਹੇ ਸੀ, ਇਹਦੇ ਵਿੱਚ ਹੀ ਰੱਖਦੇ ਸੀਗੇ ਸਮਾਨ ਆਪਣਾ ਅਤੇ ਘਰੇ ਲੈ ਕੇ ਨਹੀਂ ਆਉਂਦੇ ਸੀ।
ਹੂੰ ਜੀ। ਤੇ ਹੁਣ ਕਿੰਨਾ ਮਤਲਬ ਔਖਾ ਹੋ ਰਿਹਾ ਕਿਉਂਕਿ ਅਹ, ਸ਼ਨੀਵਾਰ ਦੀ ਅੱਗ ਲੱਗੀ ਹੋਈ ਹੈ, ਕਾਫੀ ਸਮੇਂ ਹੋ ਗਿਆ ਹੈ। ਕਿਸ ਤਰੀਕੇ ਨਾਲ ਘਰ ਦਾ ਖਰਚ ਖਰਚਾ ਜਿਹੜਾ ਹੈ ਚੱਲ ਰਿਹਾ ਹੈ?
ਘਰ ਦਾ ਖਰਚਾ ਫਿਰ ਹੁਣ ਅਸੀਂ ਇੱਕ ਤਾਂ ਆਪਣੀ ਸੇਫਟੀ ਵੀ ਮੰਨਦੇ ਹਾਂ, ਜੇ ਅਸੀਂ ਇੱਥੇ ਐਕਟਿਵਾ 'ਤੇ ਦੁਬਾਰਾ ਕੰਮ ਸਟਾਰਟ ਕਰ ਲਈਏ, ਕੱਲ੍ਹ ਨੂੰ ਕੁਛ ਅਬੀ ਨਬੀ ਗੱਲ ਹੋ ਗਈ, ਕੌਣ ਜ਼ਿੰਮੇਵਾਰ ਹੋਊਗਾ ਸਾਡਾ?
ਅੱਛਾ, ਤੁਹਾਨੂੰ ਕਾਫੀ ਮੈਂ ਦੇਖਿਆ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀਗੇ ਆਫ ਕੈਮਰਾ ਵੀ ਤੇ ਫੋਨ ਤੇ ਵੀ ਕਹਿ ਰਹੇ ਸੀਗੇ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਕਿਹਾ ਜਾ ਰਿਹਾ, ਟੌਂਟਿੰਗ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਬਹੁਤ ਰਿਫੰਡ ਜਿਹੜਾ ਆ ਗਿਆ ਹੋਣਾ, ਬਹੁਤ ਫੰਡ ਆ ਗਿਆ ਹੋਣਾ ਹੈ ਤੇ ਤੁਸੀਂ ਕਿਉਂ ਨਹੀਂ ਸਟਾਰਟ ਕਰਦੇ, ਤੁਸੀਂ ਤੁਹਾਡੀ ਆਪਣੀ ਸਾਜ਼ਿਸ਼ ਆ, ਕਿਉਂ ਲੋਕ ਮਤਲਬ ਇਦਾਂ ਬੋਲ ਰਹੇ ਨੇ?
ਇਹ ਤਾਂ ਹੁਣ ਪਤਾ ਨਹੀਂ ਕਿਉਂ, ਮੈਂ ਕਮੈਂਟਸ ਵੀ ਦੇਖੇ ਆ, ਕਈ ਲੋਕਾਂ ਨੇ ਮੇਰੇ ਪਾਪਾ ਨੂੰ ਫੋਨ ਕਰਕੇ ਵੀ ਕਿਹਾ ਕਿ ਤੁਹਾਡੇ ਕੋਲ ਫੰਡ ਕਾਫੀ ਇਕੱਠਾ ਹੋ ਗਿਆ ਤੇ ਤੁਸੀਂ ਹੁਣ ਕੰਮ ਕਿਉਂ ਨਹੀਂ ਕਰ ਰਹੇ?
ਹੂੰ ਹੂੰ ਹੂੰ
ਜੇ ਸਾਡੇ ਕੋਲ ਜ਼ਿਆਦਾ ਫੰਡ ਇਕੱਠਾ ਹੋਇਆ ਹੁੰਦਾ, ਹੁਣ ਤੱਕ ਤਾਂ ਅਸੀਂ ਆਪਣੀ ਕਾਰਟ ਸਹੀ ਕਰਵਾ ਲੈਂਦੇ।
ਹੂੰ
ਠੀਕ ਹੈ, ਜੇ ਹੈਲਪ ਹੋਈ ਹੈ ਦਸ ਪੰਦਰਾਂ ਹਜ਼ਾਰ ਦੀ ਹੋਈ, ਉਹਦੇ ਵਿੱਚ ਅਸੀਂ ਆਪਣਾ ਸਮਾਨ ਕਿੱਥੋਂ ਪੂਰਾ ਕਰ ਲਾਂਗੇ?
ਹੂੰ
ਤਰਪਾਲ ਲੈ ਕੇ ਆਉਣੀ ਆ, ਫਿਰ ਪਤੀਲੇ ਵਗੈਰਾ, ਕੁੱਕਰ ਵਗੈਰਾ ਜਿਹੜੇ ਭਾਂਡੇ ਤੋਂ ਚੱਕੇ ਗਏ ਨੇ ਸਾਡੇ। ਠੀਕ ਹੈ, ਇੱਕ ਭਰਾ ਨੇ ਹੈਲਪ ਕਰਤੀ ਸਿਲੰਡਰ ਦੀ, ਪੰਜ ਪਲੇਟਾਂ ਉਹਨਾਂ ਨੇ ਦਿੱਤੀਆਂ ਤੇ ਚਮਚ ਵਗੈਰਾ ਦਿੱਤੇ। ਹਾਲੇ ਇੰਨੇ ਕੁ ਸਮਾਨ ਨਾਲ ਥੋੜ੍ਹੀ ਸਾਡਾ ਕੰਮ ਸਟਾਰਟ ਹੋ ਜੂ, ਫਿਰ ਗਰੋਸਰੀ ਵਗੈਰਾ ਵੀ ਰੱਖਾਂਗੇ ਲਿਆ ਕੇ, ਤਾਂ ਹੀ ਸਮਾਨ ਲਿਆ ਕੇ ਕੜੀ ਚਾਵਲ ਬਣਾਵਾਂਗੇ, ਕਰਾਂਗੇ।
ਜੀ, ਤੇ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇੰਨੀ ਵੱਡੀ ਵਾਰਦਾਤ ਜਿਹੜੀ ਹੈ ਤੁਹਾਡੇ ਨਾਲ ਹੋ ਗਈ ਹੈ, ਕੋਈ ਵੀ ਸਿਕਿਉਰਿਟੀ ਨਹੀਂ ਹੈ, ਕੋਈ ਵੀ ਸੇਫਟੀ ਨਹੀਂ ਹੈ। ਕੱਲ ਨੂੰ ਜੇ ਤੁਸੀਂ ਇੱਥੇ ਆਨੇ ਹੋ, ਕੀ ਕ- ਲੱਗਦਾ ਕਿ ਤੁਹਾਡੇ ਤੇ ਵੀ ਕੋਈ ਨਾ ਕੋਈ ਹਮਲਾ ਹੋ ਹੀ ਸਕਦਾ ਹੈ?
ਇਹ ਤਾਂ ਹੁਣ ਡਰ ਲੱਗਦਾ, ਰਿਸਕ ਵੀ ਹੈਗਾ ਕਿ ਜੇ ਅਸੀਂ ਕੱਲ੍ਹ ਨੂੰ ਕੰਮ ਕਰਦੇ ਹਾਂ, ਕੱਲ੍ਹ ਨੂੰ ਸਾਨੂੰ ਉੱਦਾਂ ਹੀ ਕਿਸੇ ਨੇ, ਅੱਜ ਕੱਲ੍ਹ ਤਾਂ ਰਾਹ ਜਾਂਦੇ ਬੰਦਾ ਮਾਰ ਦਿੰਦੇ ਨੇ, ਪਤਾ ਹੀ ਨਹੀਂ ਲੱਗਦਾ ਹੈਗਾ। ਅਤੇ ਇੱਕ ਪਾਸੇ ਨੂੰ ਸੇਫ ਵੀ ਨਹੀਂ ਮੰਨਦੇ। ਅਸੀਂ ਰਿਪੋਰਟ ਵੀ ਲਿਖਵਾਈ ਹੋਈ ਆ, ਪਰ ਪੁਲਿਸ ਵਾਲਿਆਂ ਦਾ ਖੁਦ ਦਾ ਕਹਿਣਾ ਹੈਗਾ ਕਿ ਸਾਡੇ ਦੇਸ਼ ਦਾ ਕਾਨੂੰਨ ਹੀ ਨਹੀਂ ਹੈਗਾ ਸਹੀ, ਜਿਹਦੇ ਨਾਲ ਚੋਰਾਂ ਨੂੰ ਵੀ ਡਰ ਹੋਵੇ, ਜਿਹੜੇ ਇੱਦਾਂ ਦੀ ਵਾਰਦਾਤ ਵੀ ਕਰਦੇ ਨੇ। ਅੱਜ ਅੰਦਰ ਕਰ ਲਿਆ, ਕੱਲ੍ਹ ਨੂੰ ਬਾਹਰ ਕੱਢ ਨਿਕਲ ਜਾਂਦੇ ਨੇ। ਫਿਰ ਹੁਣ ਅਸੀਂ ਆਪਣੇ ਆਪ ਨੂੰ ਇੱਕ ਪਾਸੋਂ ਸੇਫ ਵੀ ਨਹੀਂ ਮੰਨਦੇ।
ਅੱਛਾ, ਇਹ ਸਮਾਨ ਤਿਆਰ ਕਰਨ ਲਈ ਕੀ ਕੀ ਪਹਿਲਾਂ ਇਹ ਦੱਸੋ ਵੇਚਦੇ ਸੀਗੇ, ਤੇ ਸਮਾਨ ਤਿਆਰ ਕਰਨ ਲਈ ਕਿੰਨੀ ਕੁ ਜ਼ਿਆਦਾ ਜਿਹੜੀ ਮਿਹਨਤ ਕਰਨੀ ਪੈਂਦੀ ਸੀ, ਸਵੇਰੇ ਕਿੰਨੇ ਵਜੇ ਉੱਠ ਕੇ ਸਾਰੇ ਤਿਆਰੀ ਕਰਨੀ ਪੈਂਦੀ?
ਇਹ ਤਾਂ ਮੇਰੇ ਪਾਪਾ ਹੀ ਉੱਠ ਕੇ ਸਵੇਰੇ ਚਾਰ ਵਜੇ ਉੱਠ ਕੇ ਤਿਆਰ ਕਰਦੇ ਸੀਗੇ।
ਜੀ।
ਕੜੀ ਚਾਵਲ ਬਣਾਉਣੇ ਉਹਨਾਂ ਨੇ, ਫਿਰ ਚਨੇ ਬਣਾਉਣੇ, ਅਤੇ ਫਿਰ ਉਹਨਾਂ ਨੇ ਅੱਠ ਵਜੇ ਇੱਥੇ ਪਹੁੰਚ ਜਾਣਾ ਹੁੰਦਾ ਸੀ ਲੈ ਕੇ।
ਕਿੰਨੇ ਤੋਂ ਕਿੰਨੇ ਵਜੇ ਹੁੰਦੇ ਸੀ?
ਕਿੱਦਾਂ?
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਇੱਥੇ ਹੁੰਦੇ ਸੀ?
ਆਪਣਾ ਇਹ ਸਾਢੇ ਅੱਠ ਵਜੇ ਮੈਂ ਆਉਂਦਾ ਹੈਗਾ ਇੱਥੇ
ਪਾਪਾ ਹੀ ਹੁੰਦੇ ਸੀ।
ਜੀ।
ਤੇ ਛੇ ਵਜੇ ਤੱਕ ਮੈਂ ਉੱਥੇ ਹੁੰਦਾ ਹੈਗਾ ਕਲੋਜ਼, ਪੰਜ ਵਜੇ ਕਲੋਜ਼।
ਜੀ। ਅੱਛਾ, ਰੋਜੀ ਰੋਟੀ ਬਿਲਕੁਲ ਖਤਮ ਕਰ ਦਿੱਤੀ ਹੈ, ਹੱਥ ਤੇ ਹੱਥ ਧਰ ਕੇ ਬੈਠੇ ਹੋ। ਹੁਣ ਲੋਕਾਂ ਨੇ ਪੈਸੇ ਵੀ ਪਾਏ ਆ, ਪਰ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਮੈਸੇਜ ਆ ਰਹੇ ਨੇ ਕਿ ਹਾਂ ਤੁਹਾਨੂੰ ਬਹੁਤ ਪੈਸੇ ਮਿਲ ਗਏ ਆ, ਤੁਸੀਂ ਹੁਣ ਜਾਣ ਕੇ ਨਹੀਂ ਮਤਲਬ ਕਿ ਅ, ਆਪਣੀ ਕਾਰਟ ਤਿਆਰ ਕਰਾ ਰਹੇ, ਜਾਣ ਕੇ ਨਹੀਂ ਆਪਣਾ ਫੂਡ ਕਾਰਨਰ ਤਿਆਰ ਕਰਾ ਰਹੇ। ਕੀ ਲੱਗਦਾ ਹੈ ਕਿ ਕਿਉਂ ਲੋਕੀ ਇਦਾਂ ਬੋਲ ਰਹੇ ਨੇ?
ਦੇਖੋ ਜੀ, ਅਸੀਂ ਤਾਂ ਕੁਛ ਕਹਿ ਨਹੀਂ ਸਕਦੇ। ਜੇ ਇਹ ਤਾਂ ਹੈ ਨਹੀਂ ਕਿ ਜੇ ਨਾ ਬੈਠੇ ਹੋਵਾਂ ਤੇ ਅਸੀਂ ਘਰ ਬਹਿ ਕੇ ਵੀ ਕੀ ਗੁਜ਼ਾਰਾ ਥੋੜ੍ਹੀ ਹੈਗਾ। ਠੀਕ ਹੈ, ਜਿੰਨੇ ਪੈਸੇ ਆਏ ਥੋੜ੍ਹਾ ਥੋੜ੍ਹਾ ਸਮਾਨ ਲਈ ਵੀ ਕੇ ਲੈ ਕੇ ਵੀ ਆ ਰਹੇ ਹੈਗੇ ਆ।
ਹੂੰ ਹੂੰ
ਤੇ ਬਾਕੀ ਹੁਣ ਫਲੈਕਸ ਵੀ ਸੜੀ ਹੋਈ ਹੈ, ਸ- ਸਾਰਾ ਕੁਛ ਹੀ।
ਹੂੰ ਜੇ ਆਪਾਂ ਗੱਲ ਕਰੀਏ ਹੈ ਨਾ, ਕਿੰਨਾ ਕੁ ਦਾ ਇਹ ਨੁਕਸਾਨ ਹੈ ਜਿਹੜਾ ਤੁਹਾਡਾ ਹੋ ਚੁੱਕਿਆ ਹੈ?
ਤੇ ਨੁਕਸਾਨ ਤੇ ਘੱਟੋ ਘੱਟ ਵੀ ਪੱਚੀ ਤੀਹ ਚਾਲੀ ਹਜ਼ਾਰ, ਤੀਹ ਕੁ ਹਜ਼ਾਰ ਦਾ ਤਾਂ ਹੈ ਹੀ। ਕੋਈ ਕੁੱਕਰ ਕਾਕਰ ਵੀ ਸ- ਆਪਣਾ ਕਾਫੀ ਸਮਾਨ ਸੀਗਾ ਹੈਗਾ।
ਤੀਹ ਹਜ਼ਾਰ ਤੀਹ ਹਜ਼ਾਰ ਤੱਕ ਦਾ ਨੁਕਸਾਨ ਹੋ ਚੁੱਕਿਆ ਹੈ।
ਹਾਂਜੀ।
ਤੇ ਮੈਮ, ਤੀਹ ਹਜ਼ਾਰ ਦਾ ਨੁਕਸਾਨ ਹੋ ਚੁੱਕਿਆ ਹੈ ਤੁਹਾਨੂੰ, ਅਤੇ ਲੋਕਾਂ ਕਹਿ ਲੋਕ ਕਹਿ ਰਹੇ ਨੇ ਵੀ ਬਹੁਤ ਪੈਸੇ ਆਏ, ਕਿੰਨੇ ਕੁ ਪੈਸੇ ਆ ਚੁੱਕੇ ਨੇ?
ਮੁਸ਼ਕਿਲ ਨਾਲ ਪੰਦਰਾਂ ਕੁ ਹਜ਼ਾਰ ਰੁਪਇਆ ਇਕੱਠਾ ਹੋਇਆ ਸੀ। ਉਹਦੇ ਵਿੱਚੋਂ ਕੱਲ੍ਹ ਅਜੇ ਸਮਾਨ ਲੈ ਕੇ ਆਂਦਾ ਮੇਰੇ ਪਾਪਾ ਨੇ, ਤਰਪਾਲ ਵਗੈਰਾ ਲਿਆਂਦੀ ਆ, ਇੱਕ ਦੋ ਇੱਕ ਇੱਕ ਦੋ ਦੋ ਕਰਕੇ ਚੀਜ਼ਾਂ ਲੈ ਕੇ ਆਉਂਦੇ ਆ ਰਹੇ ਆ।
ਹੂੰ ਕੀ ਲੱਗਦਾ ਹੈ ਕਿ ਕਿੰਨਾ ਵੱਲੋਂ ਜਿਹੜੀ ਇਹ ਇਹ ਮਤਲਬ ਕਿ ਹਰਕਤ ਕੀਤੀ ਗਈ ਹੋਣੀ ਹੈ?
ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿ ਇੱਥੇ ਕਿੰਨੀ ਗਰਮੀ ਲੱਗ ਹੈਗੀ ਆ, ਧੁੱਪ ਕਰਕੇ ਵੀ। ਫਿਰ ਕ- ਕਿੰਨੇ ਮੀਟਰ ਤਰਪਾਲ ਲਿਆਂਦੀ ਸੀ?
ਇਹ ਪੰਦਰਾਂ ਬਾਈ ਬਾਰਾਂ ਬਾਈ ਪੰਦਰਾਂ ਦੀ।
ਕੱਲ੍ਹ ਲੈ ਕੇ ਆਏ ਹਲੇ।
ਕੱਲ ਲੈ ਕੇ ਆਏ ਨੇ। ਕੁਝ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ ਕਿ ਕਿਉਂ ਤੁਹਾਨੂੰ ਬਾਰ-ਬਾਰ ਜਿਹੜੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੋਈ ਨਾ ਕੋਈ ਕਾਰਨ ਹੀ ਹੋਊਗਾ ਜਾਂ ਫਿਰ ਕੁਝ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਮਤਲਬ ਕਿ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪਤਾ ਨਹੀਂ ਕਿਉਂ ਇਸ ਤਰੀਕੇ ਨਾਲ ਕਰ ਰਹੇ ਨੇ ਕਿ ਸ਼ਾਇਦ ਸਾਡੀ ਤੁਸੀਂ ਅੱਜ ਅੱਗ ਲਗਾਤੀ, ਅਸੀਂ ਇੱਥੋਂ ਕਿੰਨਾ ਕੁ ਕਮਾ ਲੈਣਾ, ਕਰ ਲੈਣਾ ਹੈਗਾ, ਜਿਸ ਹਿਸਾਬ ਨਾਲ ਸਾਡਾ ਕੰਮ ਕਾਰ ਹੀ ਖਤਮ ਹੀ ਕਰ ਦਿੱਤਾ ਇੱਕ ਹਿਸਾਬ ਨਾਲ। ਹੁਣ ਡਰ ਵੀ ਲੱਗਦਾ ਆਉਂਦੇ ਹੋਏ ਵੀ ਇੱਥੇ ਕਿ ਜੇ ਫੇਰ ਆ ਕੇ ਕੋਈ ਗੱਲਬਾਤ ਹੋ ਗਈ, ਕੌਣ ਦੇਖੂਗਾ?
ਤੇ ਪਰਿਵਾਰ ਦਾ ਕਿੱਦਾਂ ਮਤਲਬ ਚੱਲ ਰਿਹਾ, ਘਰ ਦਾ ਖਰਚਾ, ਹੋਰ ਸਮਾਨ ਦਾ ਕਿੱਦਾਂ ਚੱਲ ਰਿਹਾ?
ਖਰਚਾ ਬਸ ਪਰਮਾਤਮਾ ਦੇ ਸਹਾਰੇ ਮਾੜਾ ਮੋਟਾ ਕਰੀ ਜਾਂਦਾ ਵਾਹਿਗੁਰੂ।
ਤੁਸੀਂ ਵੀ ਕੁਝ ਕਰਦੇ ਹੋ?
ਨਹੀਂ, ਬਸ ਮੈਂ ਆਪਣਾ ਹਾਲੇ ਕੁਛ ਕਰ ਨਹੀਂ ਰਹੀ ਕੰਮ, ਵਾਹਿਗੁਰੂ ਦੇ ਸਹਾਰੇ ਹੀ ਆ।
ਵਾਹਿਗੁਰੂ ਜੀ। ਸੋ ਆਹ ਦੇਖ ਲਓ ਜੀ ਕਿਸ ਤਰੀਕੇ ਨਾਲ ਇਹਨਾਂ ਦੀ ਰੋਜੀ ਰੋਟੀ ਨੂੰ ਜਿਹੜੀ ਹੈ ਅੱਗ ਲਾ ਦਿੱਤੀ ਜਾਂਦੀ ਹੈ। ਇਹ ਲੁਧਿਆਣਾ ਸ਼ਹਿਰ ਦੀ ਇੱਕ ਘਟਨਾ ਹੈ ਜਿੱਥੇ ਕਿ ਇੱਕ ਅ, ਪਰਿਵਾਰ ਦਾ ਜਿਹੜਾ ਹੈ ਕਿ ਚਾਰ ਸਾਲ ਤੋਂ ਲੋਕਡਾਊਨ ਤੋਂ ਜਿਹੜਾ ਇਹ ਕੰਮ ਕਰ ਰਹੇ ਸੀਗੇ, ਲੇਕਿਨ ਕੁਝ ਦਿਨ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਅੱਗ ਲਾ ਕੇ ਪੂਰੀ ਰੇਹੜੀ ਨੂੰ, ਪੂਰੇ ਫੂਡ ਕਾਰਨਰ ਨੂੰ ਜਿਹੜਾ ਹੈ ਅੱਗ ਲਾ ਕੇ ਬਿਲਕੁਲ ਅ, ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ। ਕਾਰਨ ਕੀ ਹੈ ਇਹ ਵੀ ਨਹੀਂ ਸਮਝ ਆ ਰਿਹਾ ਕਿ ਕਿਉਂ ਮਤਲਬ ਕਿ ਅ, ਇਹਨੂੰ ਅੱਗ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਕਿਉਂ ਇਹਨਾਂ ਦੀ ਰੋਜੀ ਰੋਟੀ ਨੂੰ ਛੀਨਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਹੈ। ਕੀ ਇਹਨਾਂ ਦੇ ਮਤਲਬ ਕਿ ਪਰ- ਇਹਨਾਂ ਦੀ ਪਰਸਨਲੀ ਜਿਹੜੀ ਰੰਜਿਸ਼ ਹੋ ਸਕਦੀ ਹੈ? ਅ, ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਜ ਦੇ ਟਾਈਮ ਦੇ ਵਿੱਚ ਲੋਕ ਕਿੰਨਾ ਕੁ ਜ਼ਿਆਦਾ ਸੇਫ ਨੇ, ਜਾਂ ਫਿਰ ਆਪਣੇ ਕਾਰੋਬਾਰ ਦੀ ਆਪਾਂ ਗੱਲ ਕਰੀਏ ਤੇ ਕਾਰੋਬਾਰ ਨੂੰ ਲੈ ਕੇ ਲੋਕ ਜਿਹੜੇ ਨੇ ਦੂਜੇ ਆਪਣੇ ਦੁੱਖ ਤੋਂ ਇੰਨਾ ਪਰੇਸ਼ਾਨ ਨਹੀਂ ਹੈਗੇ ਜਿੰਨੇ ਉਹਨਾਂ ਦੇ ਸੁੱਖ ਤੋਂ ਲੈ ਕੇ ਪਰੇਸ਼ਾਨ ਹੈ? ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.